ਖੰਡ ਤੇ ਜੋ Import Duty ਪੰਦਰਾਂ ਫੀਸਦ ਹੈ, ਉਸ ਨੂੰ ਚਾਲੀ ਫੀਸਦ ਕੀਤਾ ਜਾ ਸਕਦਾ ਹੈ ਤੇ ਇਸ ਦੇ ਨਾਲ ਤਿੰਨ ਰੁਪਏ ਪ੍ਰਤੀ ਕਿਲੋ ਖੰਡ ਦੀ ਕੀਮਤ ਵੱਧ ਸਕਦੀ ਹੈ। ਸੋ ਖੰਡ ਦੀ ਕੀਮਤਾਂ ਵੱਧ ਸਕਦੇ ਨੇ, ਆਮ ਲੋਕਾਂ ਤੇ ਮਹਿੰਗਾਈ ਦਾ ਬੋਝ ਵੱਧ ਸਕਦਾ। ਸਾਡੇ ਨਾਲ ਮੌਜੂਦ ਨੇ ਸਾਡੇ ਪੱਤਰਕਾਰ ਗੌਰਵ ਖੋਸਲਾ। ਗੌਰਵ, ਜਿਸ ਤਰ੍ਹਾਂ ਸਰਕਾਰ ਨੇ ਫੈਸਲਾ ਲਿਆ Import Duty ਵਧਾਉਣ ਦਾ, ਇਸ ਦਾ ਖੰਡ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ?
ਅ, ਦੇਖੋ, ਅ, ਜਦੋਂ ਵੀ ਇਹ ਕੀਮਤਾਂ ਵਧਦੀਆਂ ਨੇ, ਇਹਦਾ ਸਭ ਤੋਂ ਪਹਿਲਾਂ ਕੁਝ ਸਿਨੈਰੀਓ ਸਮਝਣ ਦੀ ਲੋੜ ਹੁੰਦੀ ਹੈ ਕਿ ਕਿਸ ਤਰ੍ਹਾਂ ਕਿ- ਕਿਸ ਤਰ੍ਹਾਂ ਦੇ ਉੱਪਰ ਇਹ ਕੀਮਤਾਂ ਵਧਾਈਆਂ ਨੇ। ਦੇਖੋ, ਇਸ ਸਾਲ ਜੇ ਮੈਂ ਕੁਝ ਪੀਰੀਅਡਸ ਦੀ ਅ, ਗੱਲ ਕਰਾਂ ਕਿ ਇੱਕ ਅਕਤੂਬਰ ਦੋ ਹਜ਼ਾਰ ਚੌਦਾਂ ਤੇਰਾਂ ਤੋਂ ਲੈ ਕੇ ਪੰਦਰਾਂ ਮਈ ਦੋ ਹਜ਼ਾਰ ਚੌਦਾਂ ਤੱਕ ਲਗਭਗ ਦੋ ਸੌ ਉਨਤਾਲੀ ਲੱਖ ਟਨ ਜਿਹੜਾ ਚੀਨੀ ਦਾ ਉਤਪਾਦਨ ਹੋਇਆ। ਜਿਹੜੀ ਡਿਮਾਂਡ ਨਿਕਲ ਕੇ ਆ ਰਹੀ ਹੈ ਕਿ ਇਸ ਤੋਂ ਜ਼ਿਆਦਾ ਦੀ ਗੱਲ ਕੀਤੀ ਐਕਸਪੋਰਟ ਦੀ ਗੱਲ, ਜਿਹੜੀ ਉਹਨਾਂ ਨੇ ਰਿਆਇਤ ਦਿੱਤੀ ਹੈ ਕਿ ਕਿਸ ਤਰ੍ਹਾਂ ਐਕਸਪੋਰਟ ਵਧੇਗਾ ਅਗਰ ਐਕਸਪੋਰਟ ਦੇ ਉੱਪਰ ਜਿਹੜੀ ਉਹਨਾਂ ਨੇ ਛੂਟ ਦਿੱਤੀ ਹੈ। ਵੀਹ ਲ- ਅ, ਲਗਭਗ ਦੋ ਮਿਲੀਅਨ ਟਨ, ਜਿਹਨੂੰ ਆਪਾਂ ਕਹਿ ਸਕਦੇ ਵੀਹ ਮਿਲ- ਅ, ਵੀਹ ਲੱਖ ਟਨ ਚੀਨੀ ਦਾ ਐਕਸਪੋਰਟ ਕੀਤਾ ਜਾ ਸਕਦਾ ਹੈ। ਦੇਖੋ, ਕਾਫੀ ਦੇਰ ਤੋਂ ਅ, ਚੀਨੀ ਦੀ ਮਿੱਲਾਂ ਸੀਗੀਆਂ, ਉਹਨਾਂ ਦੀ ਇਹ ਡਿਮਾਂਡ ਸੀਗੀ ਕਿ ਕਿਸੇ ਤਰੀਕੇ Import Duty ਨੂੰ ਵਧਾਇਆ ਜਾਏ ਤਾਂ ਕਿ ਜਿਹੜੀ ਉਹਨਾਂ ਦੀ ਲਿਕੁਇਡਿਟੀ ਦੀ ਪ੍ਰੋਬਲਮ ਹੈ ਉਹ ਖਤਮ ਹੋਏ। ਤੇ ਬੇਸ਼ੱਕ ਅੱਜ ਉਹਦਾ ਫੈਸਲਾ ਹੋਇਆ ਕਿ ਇਹਨਾਂ ਚੀਨੀ ਮਿੱਲਾਂ ਨੂੰ ਤੇ ਕਾਫੀ ਰਾਹਤ ਮਿਲੇਗੀ, ਲੇਕਿਨ ਇਹਦਾ ਦੂਜਾ ਅਸਰ ਆਮ ਜਨਤਾ ਤੇ ਜ਼ਰੂਰ ਪਏਗਾ ਕਿ ਚੀਨੀ ਦੀ ਜਿਹੜੀ ਕੀਮਤ ਹੈ, ਜਿਹੜੀ ਖੰਡ ਦੀ ਕੀਮਤ ਹੈ, ਉਹ ਵੱਧ ਸਕਦੀ ਹੈ।
ਖੰਡ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ? ਕਿੰਨੀਆਂ ਵੱਧ ਸਕਦੀਆਂ ਖੰਡ ਦੀਆਂ ਕੀਮਤਾਂ?
ਦੇਖੋ, ਜੇ ਅ, ਜਿਸ ਤਰ੍ਹਾਂ ਸਰਕਾਰ ਨੇ ਪਾਲਿਸੀ ਦਿੱਤੀ ਹੈ, ਚੀਨੀ ਮਿੱਲਾਂ ਨੂੰ ਕਾਫੀ ਰਾਹਤ ਦਿੱਤੀ ਹੈ, ਕਿਸਾਨਾਂ ਦਾ ਜਿਹੜਾ ਕਰਜ਼ ਹੈ, ਉਹਨਾਂ ਨੇ ਸਾਫ਼ ਕਿਹਾ ਕਿ ਜਦ ਤੱਕ ਗਿਆਰਾਂ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦਾ ਵਾਪਸ ਨਹੀਂ ਕੀਤਾ ਜਾਏਗਾ, ਉਦੋਂ ਤੱਕ ਰਿਆਇਤ ਨਹੀਂ ਮਿਲੇਗੀ। ਯਾਨੀ ਇੱਕ ਪਾਲਿਸੀ ਅ, ਬਿਲਕੁਲ ਤਿਆਰ ਕੀਤੀ ਜਾਏਗੀ ਕਿਸ ਤਰ੍ਹਾਂ ਕਿਸਾਨਾਂ ਦਾ ਕਰਜ਼ ਵਾਪਸ ਕੀਤਾ ਜਾਏ, ਕਿੰਨਾ ਬੋਝ ਹੈ ਜਿਹੜਾ ਆਮ ਜਨਤਾ ਪਏਗਾ। ਹਾਲਾਂਕਿ ਅ, ਪ- ਪਾਸਵਾਨ ਜੀ ਨੇ ਸਾਫ਼ ਕਿਹਾ ਕਿ ਚੀਨੀ ਦੀ ਕੀਮਤਾਂ ਨਹੀਂ ਵਧਣਗੀਆਂ, ਲੇਕਿਨ ਇਹਦਾ ਜਿਹੜਾ ਮਾਰਕੀਟ ਤੇ ਅਸਰ ਹੈ ਉਹ ਬਿਲਕੁਲ ਆਏਗਾ। ਲੱਗ ਰਿਹਾ ਕਿ ਦੋ ਤੋਂ ਤਿੰਨ ਰੁਪਏ ਅ, ਪ੍ਰਤੀ ਕਿਲੋ ਚੀਨੀ ਦੀਆਂ ਕੀਮਤਾਂ ਵੱਧ ਸਕਦੀ ਹੈ।
ਗੌਰਵ, ਸਰਕਾਰ ਜੋ ਬਜਟ ਤੋਂ ਪੇਸ਼ ਹੋਣ ਤੋਂ ਪਹਿਲੇ ਅਜਿਹੇ ਫੈਸਲੇ ਕਠੋਰ ਲੈ ਰਹੀ ਹੈ, ਤੇ ਬਜਟ ਦੇ ਵਿੱਚ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ ਕਿ ਬਜਟ ਦੇ ਵਿੱਚ ਕੀ ਹੋ ਸਕਦਾ?
ਦੇਖੋ, ਸਰਕਾਰ ਨੇ ਅ, ਕਈ ਚੀਜ਼ਾਂ ਹੈ ਕਿ ਸਰਕਾਰ ਦੇ ਅੱਗੇ ਕਈ ਚੁਣੌਤੀਆਂ ਨੇ, ਕਿਉਂਕਿ ਜਿਹੜੀ ਵੋਟ ਮਿਲੀ ਸੀ ਉਹ ਇਸੇ ਕਰਕੇ ਮਿਲੀ ਸੀ ਕਿ ਚੰਗੇ ਦਿਨ ਆਉਣ ਵਾਲੇ ਨੇ। ਲੇਕਿਨ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਅ, ਰੇ- ਹਲੇ ਰੇਲ ਬਜਟ ਪੇਸ਼ ਹੋਣਾ, ਉਸ ਤੋਂ ਪਹਿਲਾਂ ਹੀ ਕਿਰਾਇਆ ਵਧਾ ਦਿੱਤਾ ਗਿਆ, ਮਾਲ ਭਾੜੇ 'ਚ ਵਾਧਾ ਕੀਤਾ ਗਿਆ, ਕਿਰਾਏ 'ਚ ਵਾਧਾ ਕੀਤਾ ਗਿਆ। ਹੁਣ ਬਜਟ ਦੇ ਵਿੱਚ ਹਮੇਸ਼ਾ sugar ਸੈਕਟਰ ਨੂੰ ਕੁਛ ਨਾ ਕੁਛ ਮਿਲਦਾ। ਤੁਸੀਂ ਇਹ ਦੇਖਿਆ ਹੋਵੇਗਾ ਕਿ ਜਿਸ ਤਰ੍ਹਾਂ ਹੀ ਇਹ ਖਬਰ ਆਈ, ਉਹਦਾ ਸਿੱਧਾ ਅਸਰ ਸ਼ੇਅਰ ਮਾਰਕੀਟ ਤੇ ਵੀ ਪਿਆ। ਅ, ਜਿੰਨੀਆਂ ਵੀ ਦਾਮਪੁਰ sugar ਹੈ, ਬਜਾਜ ਹਿੰਦੁਸਤਾਨ ਹੈ, ਇਹਦੀ ਕੀਮਤਾਂ 'ਚ, ਇਹਨਾਂ ਦੇ ਸ਼ੇਅਰ price 'ਚ ਕਾਫੀ ਤੇਜ਼ੀ ਦਰਜ, ਪੰਜ ਤੋਂ ਦਸ ਪਰਸੈਂਟ ਦੀ ਤੇਜ਼ੀ ਦਰਜ ਕੀਤੀ ਗਈ। ਯਾਨੀ ਅ, ਜਿਹੜਾ ਬੋਝ ਹੈ ਉਹ ਆਮ ਜਨਤਾ ਤੇ ਹੀ ਪਏਗਾ। ਲੇਕਿਨ ਬਜਟ ਤੋਂ ਪਹਿਲਾਂ ਇਦਾਂ ਦੇ ਫੈਸਲੇ ਲੈਣਾ ਅ, ਮੈਂ ਨਹੀਂ ਸਮਝਦਾ ਕਿ ਬਹੁਤ ਚੰਗਾ ਸਟੈਪ ਹੈ ਕਿ ਬਜਟ ਦੇ ਉੱਪਰ ਬਿਲਕੁਲ ਆਮ ਬਜਟ ਜਿਹੜਾ ਹੋਏਗਾ ਉਸ ਵੇਲੇ ਇਹ ਸਾਫ਼ ਕਹਿਣਗੇ ਕਿ ਅਸੀਂ ਬਹੁਤ ਵਧੀਆ ਬਜਟ ਕੀਤਾ, ਲੇਕਿਨ ਜਿਹੜੇ ਕਠੋਰ ਫੈਸਲੇ ਹੈ, ਜਿਹਨੂੰ ਆਪਾਂ ਕੜੇ ਕਦਮ ਕਹਿ ਸਕਦੇ ਹਾਂ, ਉਹਦੇ ਪਹਿਲਾਂ ਹੀ ਲੈ ਲਿੱਤੇ ਗਏ।
ਜੀ, ਅੱਛੇ ਦਿਨਾਂ ਦੀ ਉਮੀਦ ਕਰ ਰਹੇ ਸੀ ਲੋਕ ਕਿ ਅੱਛੇ ਦਿਨ ਆਉਣਗੇ, ਪਰ ਹੁਣ ਮਹਿੰਗੇ ਦਿਨ ਨਜ਼ਰ ਆ ਰਹੇ ਨੇ। ਆਮ ਲੋਕਾਂ ਨੂੰ ਮਹਿੰਗਾਈ ਦੇ ਝਟਕੇ ਮਿਲ ਰਹੇ ਨੇ।
ਅ, ਜੀ ਬਿਲਕੁਲ, ਅਸ਼ ਆਪਾਂ ਕਹਿ ਸਕਦੇ ਹਾਂ ਕਿ ਚੰਗੇ ਦਿਨਾਂ ਦੀ ਸ਼ੁਰੂਆਤ ਕਰਕੇ ਹੀ ਮੋਦੀ ਸਰਕਾਰ ਨੂੰ ਵੋਟ ਮਿਲੀ ਸੀ, ਲੇਕਿਨ ਸਰਕਾਰ ਨੇ ਜਿਸ ਤਰ੍ਹਾਂ ਕਦਮ ਲਿੱਤੇ, ਹਰ ਸਟੈਪ ਦੇ ਉੱਪਰ ਮਹਿੰਗਾਈ ਅ, ਸਾਹਮਣੇ ਰੱਖੀ ਜਾ ਰਹੀ ਹੈ, ਕਿਉਂਕਿ ਕੋਈ ਵੀ ਕਦਮ ਸਰਕਾਰ ਚੁੱਕ ਰਹੀ ਹੈ ਉਹਦਾ ਸਿੱਧਾ ਜਿਹੜਾ ਬੋਝ ਹੈ ਉਹ ਆ ਦੇਸ਼ ਦੀ ਜਨਤਾ ਤੇ ਪਏਗਾ, ਸੂਬੇ ਦੀ ਜਨਤਾ ਤੇ ਪਏਗਾ। ਲੇਕਿਨ ਫਿਲਹਾਲ ਇਹ ਚੰਗੇ ਕਦਮ ਕਹਿਣਾ ਜਿਹੜਾ ਹੈ ਬਹੁਤ ਮੁਸ਼ਕਿਲ ਹੈ, ਕਿ ਆਪਾਂ ਤਾਂ ਇਹ ਕਹਿ ਸਕਦੇ ਕਿ ਮਾੜੇ ਦਿਨਾਂ ਦੀ ਸ਼ੁਰੂਆਤ ਸ਼ੁਰੂ ਹੋ ਰਹੀ ਹੈ।
ਜ਼ਰੂਰ ਅੱਛੇ ਦਿਨ ਜਾਂ ਮਹਿੰਗੇ ਦਿਨ, ਲੋਕ ਇਹੀ ਸੋਚਣ ਲਈ ਮਜਬੂਰ ਨੇ, ਕਿਉਂਕਿ ਮੋਦੀ ਸਰਕਾਰ ਨੇ ਅੱਛੇ ਦਿਨ ਲਿਆਉਣ ਦਾ ਵਾਅਦਾ ਕੀਤਾ ਸੀ, ਦਾਅਵਾ ਕੀਤਾ ਸੀ, ਪਰ ਲੋਕਾਂ ਨੂੰ ਅੱਛੇ ਦਿਨ ਦਾ ਨਜ਼ਰ ਨਹੀਂ ਆ ਰਹੇ, ਪਰ ਮਹਿੰਗੇ ਦਿਨ ਜ਼ਰੂਰ ਨਜ਼ਰ ਆ ਰਹੇ। ਖੰਡ ਦੀ ਕੀਮਤਾਂ ਵੱਧ ਸਕਦੇ।